ਹੇ ਅਕਾਲ ਪੁਰਖ ਸਦਾ ਸਹਾਇ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ, ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਦੂਸਰੇ ਨੰਬਰ ਤੇ ਗੱਲ ਆਈ ਜਾਂਦੀ ਕਿ ਲਾਈਨਾਂ ਕਿਉਂ ਆਪਾਂ ਹੁਣ ਸਾਹਮਣੇ ਲਿਆ ਰਹੇ ਹਾਂ, ਜਿੱਥੇ ਅਸੀਂ ਕੋਰੀਡੋਰ ਦੀ ਅਰਦਾਸ ਜੋ ਕਰ ਰਹੇ ਸੀ ਆਪਣੇ ਪਰਿਵਾਰ, ਇਸ ਟਾਈਮ ਜੋ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ ਜੋ ਬਾਰਡਰ ਹੈਗਾ ਏ, ਜੋ ਡੇਰਾ ਬਾਬਾ ਨਾਨਕ ਦਾ, ਉੱਥੇ ਜਿੰਨੇ ਵੀ ਅਰਦਾਸ ਕਰਦੇ ਜਥੇਬੰਦੀਆਂ, ਉਹਨਾਂ ਦਾ ਬਹੁਤ ਹੀ ਧੰਨਵਾਦ ਨੇ ਔਰ ਵਧਾਈ ਦੇ ਪਾਤਰ ਨੇ। ਅੱਜ ਉਹਨਾਂ ਦੀ ਵੀ ਅਰਦਾਸ ਮਨਜ਼ੂਰ ਹੋਈ ਆ, ਪਰ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਸੀ ਕਿ ਉਸ ਵਿਅਕਤੀ ਨਾਲ, ਉਸ ਸ਼ਖਸ ਨਾਲ ਇੱਕ ਬੇਇਨਸਾਫੀ ਹੋ ਰਹੀ ਹੈ ਜਿਨ੍ਹਾਂ ਨੇ ਇਹ ਲਾਈਨਾਂ ਲਿਖੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਕਿਸੇ ਸਾਹਮਣੇ ਲਿਆਉਣ ਦੀ ਲੋੜ ਹੈ ਜੀ। ਸਰਦਾਰ ਜੋਗਿੰਦਰ ਸਿੰਘ ਜੀ ਅੱਜ ਅਸੀਂ ਮਿਲ ਰਹੇ ਹਾਂ ਜੀ, ਜੀ ਇੱਕ ਖਾਸ ਪ੍ਰੈਸ ਕਾਨਫਰੰਸ ਚੰਡੀਗੜ੍ਹ ਵਿੱਚ ਕਰ ਰਹੇ ਹਾਂ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਲਾਈਨਾਂ ਸਰਦਾਰ ਜੋਗਿੰਦਰ ਸਿੰਘ ਜੀ ਨੇ ਉੱਨੀ ਸੌ ਅੜਤਾਲੀ ਸਨ ਵਿੱਚ ਜੋ ਲਿਖਿਆ ਪਾਰਟੀਸ਼ਨ ਤੋਂ ਬਾਅਦ, ਔਰ ਉਹਨਾਂ ਦੀ ਜੋ ਅੱਜ ਇਹ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ ਰਿਹਾ, ਅਸੀਂ ਕਹਿ ਰਹੇ ਹਾਂ ਕਿ ਸਾਡੀ ਅਰਦਾਸ ਮਨਜ਼ੂਰ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਅਸੀਂ ਕਹਿ ਰਹੇ ਕਿ ਇਸ ਉਹਨਾਂ ਦੀ ਅਣਦੇਖੀ ਵੀ ਹੋ ਰਹੀ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਜੋ ਖੁੱਲ ਰਿਹਾ ਹੈ ਤੇ ਜਿਨ੍ਹਾਂ ਦਾ ਯੋਗਦਾਨ ਬੈਸਟ ਵਿਸ਼ੇ ਆ, ਉਹਨਾਂ ਸਾਰੇ ਉਹ ਵਧਾਈ ਦੇ ਪਾਤਰ ਨੇ, ਪਰ ਉਹ ਵੀ ਵਧਾਈ ਦੇ ਪਾਤਰ ਹਨ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਭਸੀਨ ਸਾਹਿਬ, ਜਿਨ੍ਹਾਂ ਨੇ ਪਾਰਟੀਸ਼ਨ ਤੋਂ ਬਾਅਦ ਇਸ ਅਰਦਾਸ ਦਾ ਇੱਕ ਜਰੀਆ ਬਣਾਇਆ ਸਾਨੂੰ ਕਰਨ ਦਾ। ਅੱਜ ਪੂਰਾ ਵਿਸ਼ਵ ਅਰਦਾਸ ਕਰ ਰਿਹਾ ਹੈ ਔਰ ਅਸੀਂ ਕਹਿ ਰਹੇ ਹਾਂ ਕਿ ਸਾਡੀ ਅਰਦਾਸ ਮਨਜ਼ੂਰ ਹੋ ਰਹੀ ਹੈ। ਔਰ ਵਿਛੜੇ ਗੁਰਧਾਮ ਜੋ ਸਾਡੇ ਉੱਨੀ ਸੌ ਸੰਤਾਲੀ ਪਾਰਟੀਸ਼ਨ ਤੋਂ ਬਾਅਦ ਪਾਕਿਸਤਾਨ ਵਿੱਚ ਰਹਿ ਗਏ ਸੀਗੇ, ਉਹਨਾਂ ਨੂੰ ਜਦੋਂ ਇੱਕ ਦੁਬਾਰਾ ਉਹਨਾਂ ਦੇ ਦਰਸ਼ਨ ਦੀਦਾਰ ਵਾਸਤੇ, ਸੇਵਾ ਸੰਭਾਲ ਵਾਸਤੇ ਅਸੀਂ ਇੱਕ ਸੋਚ ਰਹੇ ਸੀ ਕਿ ਸਾਡੀ ਕੋਈ ਇਹੋ ਜਿਹੀ ਇੱਕ ਅਰਦਾਸ, ਇੱਕ ਬੇਨਤੀ, ਇੱਕ ਐਸਾ ਕੋਈ ਜਰੀਆ ਬਣੇ ਕਿ ਉਹਨਾਂ ਗੁਰੂ ਧਾਮਾਂ ਨੂੰ ਸਾਨੂੰ ਫਿਰ ਮਿਲਣ ਦੇ ਕੁਝ ਰਸਤੇ ਖੁੱਲਣ, ਕੁਝ ਗੱਲਬਾਤ ਹੋਵੇ, ਫਿਰ ਸਾਡੇ ਕੁਝ ਇਹੋ ਜਿਹੇ ਕੁਝ ਪ੍ਰਮਾਤਮਾ ਕੋਈ ਸਾਧਨ ਬਣਾਵੇ ਕਿ ਅਸੀਂ ਉਹਨਾਂ ਨੂੰ ਇੱਕ ਪ੍ਰੇ ਬਣੀ। ਤੇ ਉਹਨਾਂ ਵਾਸਤੇ ਸਰਦਾਰ ਜੋਗਿੰਦਰ ਸਿੰਘ ਭਸੀਨ ਜੀ ਨੇ ਬੜਾ ਵਧੀਆ ਉਪਰਾਲਾ ਕੀਤਾ, ਜੋ ਐਸਜੀਪੀਸੀ ਵਿੱਚ ਜੋਬ ਕਰ ਰਹੇ ਸੀ ਉਸ ਟਾਈਮ ਸਮੁੰਦਰੀ ਹਾਲ ਵਿੱਚ, ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਮੀਰੀ ਪੀਰੀ ਸੁਸਾਇਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਜਿਸ ਟਾਈਮ ਅਸੀਂ ਪਾਕਿਸਤਾਨ ਗਏ ਤੇ ਉਸ ਟਾਈਮ ਭੈਣ ਜੀ ਸਰਬਜੀਤ ਕੌਰ, ਜੋ ਕਿ ਸਰਦਾਰ ਭਸੀਨ ਸਾਹਿਬ ਜੀ ਦੇ ਬੇਟੀ ਨੇ, ਤੇ ਉਹਨਾਂ ਨੇ ਜੋ ਇਹ ਟੱਚ ਕੀਤਾ ਕਿ ਜਦੋਂ ਸਾਡੇ ਪਾਕਿਸਤਾਨ ਦੇ ਪ੍ਰੋਗਰਾਮ ਵੇਖੇ ਪੰਜਾ ਸਾਹਿਬ ਦੇ, ਨਨਕਾਣਾ ਸਾਹਿਬ ਦੇ, ਤੇ ਉਹਨਾਂ ਨੇ ਫਿਰ ਉੱਥੋਂ ਜ਼ਿਕਰ ਕੀਤਾ ਕਿ ਇਹ ਸਾਡੇ ਪਰਿਵਾਰ ਦੇ ਸਰਦਾਰ ਮੇਰੇ ਪਿਤਾ ਜੀ ਨੇ ਇਹ ਲਾਈਨਾਂ ਲਿਖੀਆਂ, ਤੇ ਉਹਨਾਂ ਨੇ ਫਿਰ ਸਾਰਾ ਜ਼ਿਕਰ ਕੀਤਾ। ਤੇ ਫਿਰ ਸਰਦਾਰ ਸਾਹਿਬ ਜੀ ਨਾਲ ਅਸੀਂ ਚੰਡੀਗੜ੍ਹ ਆ ਕੇ Miri Piri Development and Welfare Society Shri Hargobindpur ਵੱਲੋਂ ਇੱਥੇ ਆ ਕੇ ਮਿਲੇ, ਫਿਰ ਗੱਲਬਾਤ ਕੀਤੀ, ਫਿਰ ਇੱਕ ਛੋਟੀ ਡਾਕੂਮੈਂਟਰੀ ਵੀ ਕੀਤੀ, ਫਿਰ ਹੁਣ ਉਹ ਡਾਕੂਮੈਂਟਰੀ ਵੀ ਤਿਆਰ ਹੋ ਰਹੀ ਹੈ। ਤੇ ਸਰਦਾਰ ਸਾਹਿਬ ਜੀ ਨਾਲ ਅੱਜ ਆਪ ਸਭ ਦੇ ਜਿੰਨੇ ਵੀ ਆਲ ਵਰਲਡ ਇਸ ਟਾਈਮ ਹਿੰਦੁਸਤਾਨ ਤੋਂ, ਵਿਦੇਸ਼ਾਂ ਵਿਦੇਸ਼ਾਂ ਤੋਂ ਜਿੰਨੀ ਵੀ ਗੁਰੂ ਨਾਨਕ ਲੇਵਾ ਸੰਗਤ ਆ ਜੋ ਇਹ ਪ੍ਰੋਗਰਾਮ ਵੇਖਦੀ ਆ, ਸਭ ਵਾਸਤੇ ਮੈਸੇਜ ਬਹੁਤ ਵਧੀਆ ਕਿ ਸਰਦਾਰ ਜੀ ਨੇ ਪਾਰਟੀਸ਼ਨ ਤੋਂ ਬਾਅਦ ਜੋ ਲਾਈਨਾਂ ਲਿਖੀਆਂ ਸੀ, ਅੱਜ ਉਹ ਲਾਈਨਾਂ ਸਾਡੀਆਂ ਮਨਜ਼ੂਰ ਹੋ ਰਹੀਆਂ। ਇਸ ਵਾਸਤੇ ਸਾਡੀ ਇੱਕ ਗੱਲਬਾਤ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਅਸੀਂ ਲੈਟਰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਜੋ ਲੈਟਰ ਹੈਗੀ ਹੈ, ਇਹ ਪ੍ਰਧਾਨ ਸਾਹਿਬ ਗੋਬਿੰਦ ਸਿੰਘ ਜੀ ਲੌਂਗੋਵਾਲ ਔਰ ਸ਼੍ਰੀ ਅਕਾਲ ਤਖਤ ਸਾਹਿਬ, ਇਹ ਉੱਥੇ ਲੈਟਰ ਵੀ ਜੋ ਦਿੱਤੀ ਗਈ ਹੈਗੀ ਹੈ, ਔਰ ਬਸੀ ਜੋ ਕਿ ਇਸ ਵਿੱਚ ਮੰਗ ਕੀਤੀ ਹੈਗੀ ਹੈ ਕਿ ਸਾਡੇ ਜੋ ਗੁਰੂ ਧਾਮ ਨੇ, ਯਾਨੀ ਕਿ ਇੱਕ ਧਾਰਮਿਕ ਪੱਖ ਤੇ ਔਰ ਸਰਕਾਰੀ ਪੱਖ, ਜੋ ਸਾਡਾ ਸਰਕਾਰੀ ਮੰਨ ਲਓ ਕਿ ਪੰਜਾਬ ਸੂਬੇ ਦਾ ਜਾਂ ਸੈਂਟਰ ਗਵਰਨਮੈਂਟ ਦਾ, ਉਧਰੋਂ ਵੀ ਨਾਲ ਸਨਮਾਨ ਦਿੱਤਾ ਜਾਵੇ। ਤੇ ਅਸੀਂ ਸਰਦਾਰ ਭਸੀਨ ਸਾਹਿਬ ਜੀ ਨੂੰ ਪੁੱਛਦੇ ਹਾਂ ਕਿ ਜਿਸ ਤਰ੍ਹਾਂ ਇਹ ਜ਼ਿੰਦਗੀ 'ਚ ਲਾਈਨਾਂ ਉਹਨਾਂ ਦੇ ਲਿਖੀਆਂ ਤੇ ਆਪ ਦੇ ਰੂਬਰੂ ਕਰਦੇ ਹਾਂ। ਹਾਂਜੀ ਸਾਹਿਬ।
मैं मैं पूछना चाहूंगी, क्या कारण था?
आने का ये कारण हुआ कि जैसे जिस समय जिस समय जिस चीज़ की जरूरत पड़ती है। हाँ जी, हाँ जी, हाँ जी।
मैं उनसे पूछ रही हूँ कि इतने टाइम
कि आपने सवाल किया कि इतनी देर के बाद ये क्यों, जब नहीं कि अब जरूरत पड़ी थी, जैसे कि पहले तो इस परिवार को, जैसे अब मैं हिंदी में कोई आपको टॉकिंग बता रहा हूँ कि जो उस समय परिवार को जरिया नहीं था कि हाँ कि किस कैसे इस बात को सामने लाया जाए, क्योंकि ਇਸ ਗੱਲਾਂ ਨੂੰ ਇੱਕ ਕੋਈ ਸਮਾਂ ਹੁੰਦਾ, ਕੋਈ ਵਿਅਕਤੀ ਹੁੰਦਾ ਕਿ ਹਾਂ ਕਿਸ ਜਰੀਏ ਸਾਹਮਣੇ ਆਵੇ ਔਰ ਕਿਸ ਤਰ੍ਹਾਂ ਇਸ ਜਿਹੜੀ ਗੱਲ ਵਾ ਕਿ ਜਿੰਨਾ ਤੱਕ ਪਹੁੰਚਣੀ ਚਾਹੀਦੀ ਸੀ ਉਹ ਪਹੁੰਚ ਸਕੇ। ਪਰਮਾਤਮਾ ਨੇ ਇੱਕ ਸਮਾਂ ਬਣਾਇਆ ਬਹੁਤ ਵਧੀਆ ਕਿ ਜਿਸ ਟਾਈਮ ਪਰਿਵਾਰ ਨਾਲ ਸਾਡਾ ਸੁਸਾਇਟੀ ਵੱਲੋਂ ਟੱਚ ਹੋਇਆ ਤੇ ਉਸ ਟਾਈਮ ਫਿਰ ਹੁਣ ਜਦੋਂ ਇਹ ਗੱਲਾਂ ਸਾਹਮਣੇ ਆਈਆਂ, ਇੱਕ ਕੋਰੀਡੋਰ ਜੋ ਕਰਤਾਰਪੁਰ ਸਾਹਿਬ ਦਾ ਵਿਛੜੇ ਗੁਰਧਾਮਾਂ ਦਾ ਜੋ ਇਸ ਟਾਈਮ ਕੋਰੀਡੋਰ ਖੁੱਲ੍ਹ ਰਿਹਾ, ਸਾਡੇ ਵਿਛੜੇ ਗੁਰਧਾਮਾਂ ਵਾਸਤੇ ਯਾਤਰਾ ਸਮਾਂ ਬਣ ਰਿਹਾ। ਇਸ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਇਹ ਕੋਰੀਡੋਰ ਨਾਲ ਬਣ ਰਿਹਾ, ਹੋਰ ਵੀ ਗੁਰਧਾਮਾਂ ਦੇ ਦਰਸ਼ਨਦਾਰ ਹੋਣ। ਦੂਸਰੇ ਨੰਬਰ ਤੇ ਗੱਲ ਆਈ ਜਾਂਦੀ ਕਿ ਇਹ ਲਾਈਨਾਂ ਕਿਉਂ ਆਪਾਂ ਹੁਣ ਸਾਹਮਣੇ ਲਿਆ ਰਹੇ ਹਾਂ, ਜਿੱਥੇ ਅਸੀਂ ਕੋਰੀਡੋਰ ਦੀ ਅਰਦਾਸ ਜੋ ਕਰ ਰਹੇ ਸੀ ਆਪਣੇ ਪਰਿਵਾਰ, ਇਸ ਟਾਈਮ ਜੋ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ ਜੋ ਬਾਰਡਰ ਹੈਗਾ ਏ, ਜੋ ਡੇਰਾ ਬਾਬਾ ਨਾਨਕ ਦਾ, ਉੱਥੇ ਜਿੰਨੇ ਵੀ ਅਰਦਾਸ ਕਰਦੇ ਜਥੇਬੰਦੀਆਂ, ਉਹਨਾਂ ਦਾ ਬਹੁਤ ਹੀ ਧੰਨਵਾਦ ਨੇ ਔਰ ਵਧਾਈ ਦੇ ਪਾਤਰ ਨੇ। ਅੱਜ ਉਹਨਾਂ ਦੀ ਵੀ ਅਰਦਾਸ ਮਨਜ਼ੂਰ ਹੋਈ ਆ, ਪਰ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਸੀ ਕਿ ਉਸ ਵਿਅਕਤੀ ਨਾਲ, ਉਸ ਸ਼ਖਸ ਨਾਲ ਇੱਕ ਬੇਇਨਸਾਫੀ ਹੋ ਰਹੀ ਹੈ ਜਿਨ੍ਹਾਂ ਨੇ ਇਹ ਲਾਈਨਾਂ ਲਿਖੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਕਿਤੇ ਸਾਹਮਣੇ ਲਿਆਉਣ ਦੀ ਲੋੜ ਹੈ ਜੀ। ਔਰ ਅਸੀਂ ਹਾਂਜੀ ਸਰ, ਲਾਈਨਾਂ ਜੀ, ਹੇ ਅਕਾਲ ਪੁਰਖ ਸਦਾ ਸਹਾਇ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ, ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਨੂੰ ਪੰਥੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਅੱਜ ਇਹ ਲਾਈਨਾਂ ਸਾਡੀਆਂ ਮਨਜ਼ੂਰ ਹੋਈਆਂ ਔਰ ਉੱਨੀ ਸੌ ਬਵੰਜਾ ਵਿੱਚ ਜੋ ਆ ਕਿ ਇਹ ਮਾਨਤਾ ਮਿਲੀ ਜੀ। ਹਾਂਜੀ ਸਰਦਾਰ ਸਾਹਿਬ ਜੀ।
ਅਠਤਾਲੀ ਦੀ ਗੱਲ ਹੈ ਜੀ। ਉੱਨੀ ਸੌ ਅਠਤਾਲੀ ਦੇ ਵਿੱਚ ਪ੍ਰਧਾਨ ਸਾਹਿਬ ਨੇ ਮੀਟਿੰਗ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਮਾਈਕ ਚਲਾ ਜੀ।
ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਇਹ ਅਰਦਾਸ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਸਾਰੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨਦਾਰ ਹੋ ਸਕਣ। ਤੋ ਸੈਕਟਰੀ ਸਾਹਿਬ ਨੇ ਉਹ ਜੋ ਕੋਈ ਉਹਨਾਂ ਦੇ ਭਾਵ ਸੀ ਉਹ ਲਿਖ ਕੇ ਲਿਆ ਦਿੱਤੇ, ਮੇਰੇ ਹਵਾਲੇ ਕੀਤੇ। ਕਹਿੰਦੇ ਬਹੁਤ, ਮੈਂ ਕਿਹਾ ਜੀ ਇਹ ਤਾਂ ਬਹੁਤ ਵੱਡੀ ਅਰਦਾਸ ਬਣ ਗਈ, ਅਰਦਾਸ ਤਾਂ ਛੋਟੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕੋਈ ਨਹੀਂ, ਠੀਕ ਕਰਕੇ ਜਿਵੇਂ ਕਰਨਾ ਕਰ ਲਓ। ਮੈਂ ਫਿਰ ਇੱਕ ਸਫੇ ਦੇ ਉੱਤੇ ਕੋਈ ਲਾਈਨਾਂ ਬਣਾਈਆਂ। ਸਭ ਤੋਂ ਛੋਟੀ ਲਾਈਨ ਇਹ ਸੀ ਜੋ ਉਹਨਾਂ ਨੇ ਅਪਰੂਵ ਕੀਤੀ ਤੇ ਅਕਾਲ ਤਖਤ ਸਾਹਿਬ ਨੂੰ ਭੇਜ ਦਿੱਤੀ।
ਸਰ, ਤੁਸੀਂ ਪੰਥ ਲਈ ਹੋਰ ਵੀ ਕੋਈ ਕਾਰਜ ਕੀਤੇ ਇਸ ਤੋਂ ਇਲਾਵਾ?
ਹਾਂਜੀ।
ਮੈਨੂੰ ਸੁਣਦਾ ਨਹੀਂ।
ਕਾਰਜ ਕੀਤੇ ਆ ਜੀ।
ਹਾਂਜੀ, ਇਸ ਤੋਂ ਇਲਾਵਾ ਹੋਰ ਕੋਈ ਕੰਮ ਜਿਹੜੇ ਤੁਹਾਡੇ ਧਰਮ ਪੱਖੀ ਹੋਏ ਹੋਣ ਜੀ, ਆਪ ਦੇ ਵੱਲੋਂ ਹੋਰ ਕੋਈ ਕਾਰਜ?
ਲਈ
ਮੈਂ ਤਾਂ ਸ਼੍ਰੋਮਣੀ ਕਮੇਟੀ ਮੁਲਾਜ਼ਮ ਸੀਗਾ, ਉੱਥੇ ਜੋ ਹੁੰਦਾ ਸੀ ਉਹ ਤੋਂ ਹੀ ਕਰਦੇ ਸੀ, ਕੋਈ ਖਾਸ ਗੱਲ ਨਹੀਂ, ਇਹੀ ਖਾਸ ਗੱਲ ਸੀ, ਕੋਈ ਖਾਸ ਗੱਲ ਨਹੀਂ ਸੀ।
ਜੀ। ਤੁਹਾਡੇ ਤੁਹਾਡੇ ਸੁਪੁੱਤਰ ਜਾਂ ਕੋਈ ਅੱਗੇ ਹੋਰ ਤੁਹਾਡੇ ਬੱਚੇ ਵੀ ਅੱਗੇ ਕਰਦੇ ਹੋਣ ਕੋਈ ਕਾਰਜ ਇੱਦਾਂ ਦੇ?
ਉਹ ਆਪਣਾ ਆਪਣਾ ਕੰਮ ਕਰਦੇ ਨੇ।
ਸਰਬਜੀਤ ਮੈਡਮ ਜੀ ਇਸ ਟਾਈਮ ਬੇਟੀ ਆ, ਉਹ ਇਸੇ ਲਾਈਨ 'ਚ ਅੱਗੋਂ ਸ਼ਬਦ ਕੀਰਤਨ ਤੇ ਹੋਰ ਬਾਕੀ ਇਹਨਾਂ ਦੇ ਨਾਲ ਇਹ ਅੱਗੇ ਕੰਮ ਨੂੰ ਵਧਾ ਰਹੇ। ਹੋਰ ਜੀ ਜੀ ਸਰਬਜੀਤ ਦੀ ਭੈਣ ਜੀ ਬਾਰੇ ਦੱਸੋ ਜੀ।
ਹਾਂਜੀ, ਸਰਬਜੀਤ ਮੇਰੀ ਛੋਟੀ ਲੜਕੀ ਹੈ ਜੀ ਸਭ ਤੋਂ, ਤੇ ਉਹਦਾ ਅੱਜ ਕੱਲ੍ਹ ਅਮਰੀਕਾ ਗਈ ਹੋਈ ਹੈ, ਤੇ ਉਹਦਾ ਪ੍ਰੋਗਰਾਮ ਸਾਰਾ ਕੀਰਤਨ ਦਾ ਹੈ।
ਜੀ।
ਉਹਨਾਂ ਨੂੰ ਮੈਂ ਕੀਰਤਨ ਬੱਚਿਆਂ ਨੂੰ ਸਿਖਾਇਆ ਸੀਗਾ ਵੀ ਚਲੋ ਕੀਰਤਨ ਘਰ ਕਰਨਗੇ, ਠੀਕ ਹੈ, ਬਾਣੀ ਪੜ੍ਹਨਗੇ।
ਜੀ।
ਉਹ ਥੋੜ੍ਹਾ ਬਹੁਤਾ ਕੰਟੈਕਟ ਉਹਦਾ ਪਾਕਿਸਤਾਨ ਵਾਲੇ ਨਾਲ ਵੀ ਹੋ ਗਿਆ, ਇਹਨਾਂ ਨਾਲ ਵੀ ਹੋ ਗਿਆ, ਇਹਨਾਂ ਨਾਲ ਹੋ ਗਿਆ। ਤੇ ਕੁਦਰਤੀ ਮੈਂ ਕਦੀ ਕਿਸੇ ਨਾਲ ਗੱਲ ਨਹੀਂ ਸੀ ਕੀਤੀ, ਤੇ ਕੁਦਰਤੀ ਮੇਰੇ ਮੂੰਹੋਂ ਇਹ ਨਿਕਲ ਗਿਆ, ਉਹਨਾਂ ਨੇ ਪਕੜ ਲਈ ਗੱਲ, ਕਹਿੰਦੇ ਤੁਸੀਂ ਲਿਖਿਆ? ਮੈਂ ਹਾਂ ਮੈਂ ਲਿਖਿਆ, ਤੇ ਮੈਂ ਹੀ ਨਹੀਂ ਉਹ ਲਾਈਨਾਂ ਸਾਰੀਆਂ। ਤੇ ਉਹ ਸਰਬਜੀਤ ਨੇ ਸਾਰਾ ਇਹ ਸਾਰਾ ਕੰਮ ਕੀਤਾ
ਕਿਸੇ ਕਿਸੇ ਗੁਰਦੁਆਰੇ ਨੇ ਤੁਹਾਨੂੰ ਕਦੇ ਵੀ ਸਨਮਾਨਿਆ ਜਾਂ ਸਰੋਪਾ ਦਾਨ ਕਰਿਆ, ਕੁਝ ਏਦਾਂ ਦੇ ਕੁਝ ਹੈ ਜਿਹੜਾ ਕੋਈ ਸਨਮਾਨ ਕੀਤਾ?
ਨਹੀਂ ਜੀ, ਕਿਸੇ ਗੁਰਦੁਆਰਾ ਸਾਹਿਬ ਨੇ ਸਨਮਾਨ ਦਿੱਤਾ ਜੀ?
ਨਾ ਕਿਸੇ ਨੇ।
ਕਿਸੇ ਨੇ ਨਹੀਂ।
ਅਠੱਤੀ ਸੈਕਟਰ ਦੇ ਗੁਰਦੁਆਰੇ 'ਚ।
ਇਹ ਹੁਣ ਹੁਣ ਦਿੱਤਾ ਹੈ ਅਠੱਤੀ ਸੈਕਟਰ ਗੁਰਦੁਆਰੇ ਵਾਲੇ ਨੇ।
ਥੋੜ੍ਹੇ ਦਿਨ ਪਹਿਲਾਂ
ਅਠੱਤੀ ਸੈਕਟਰ ਗੁਰਦੁਆਰੇ ਵਾਲਿਆਂ ਨੇ ਤੁਹਾਨੂੰ ਸਨਮਾਨ ਕੀਤਾ?
ਹਾਂ।
ਇਹ ਅਖਬਾਰ 'ਚ ਆਇਆ ਸੀ ਅਜੀਤ ਅਦਾਰੇ ਵੱਲੋਂ, ਫਿਰ ਉਹਨਾਂ ਨੇ ਇਹ ਸਨਮਾਨਿਤ ਪੜ੍ਹ ਕੇ ਕੀਤਾ।